ਸਫਾਈ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ ਹੈ।
ਅਸੀਂ ਮਤਲਬ ਜਿਹੜਾ ਮੰਗਲਵਾਰ ਸਕੂਲ ਖੁੱਲ੍ਹਦੇ ਹਾਂ ਤੇ ਮੇਰੀ ਕੋਸ਼ਿਸ਼ ਆ ਕਿ ਮੰਗਲਵਾਰ ਅਜਨਾਲੇ ਦੇ ਜ਼ਿਆਦਾਤਰ ਸਕੂਲ ਖੁੱਲ੍ਹ ਜਾਣ। ਇਹ ਜਿਹੜਾ ਸਕੂਲ ਭੱਖੇ ਦਾ, ਜਿੱਥੇ ਆਪਾਂ ਖੜੇ ਹਾਂ, ਜਿਹਦੀ ਸਫਾਈ ਕਰ ਰਹੇ ਹਾਂ, ਸਾਡੇ ਅਜਨਾਲੇ ਦੇ ਵਿੱਚ ਗਊਸ਼ਾਲਾ ਹੈ। ਸਾਡੀ ਗਊਸ਼ਾਲਾ ਦੇ ਵਿੱਚ ਕਰੀਬ 150 ਤੋਂ ਵੱਧ ਗਾਈਆਂ ਸੀਗੀਆਂ ਤੇ ਜਦੋਂ ਹੜ੍ਹ ਆਇਆ 28 29 ਤਰੀਕ ਨੂੰ, ਗਊਸ਼ਾਲਾ ਦੇ ਵਿੱਚ ਪਾਣੀ ਆ ਗਿਆ ਸੀਗਾ ਤੇ ਅਸੀਂ ਉੱਥੋਂ ਗਾਈਆਂ ਨੂੰ ਕੱਢ ਕੇ ਸੇਫ ਜਗ੍ਹਾ ਤੇ ਇੱਥੇ ਲੈ ਆਂਦਾ ਸੀਗਾ ਤੇ ਉਹ ਕਰੀਬ 15-20 ਦਿਨ ਇੱਥੇ ਰਹੀਆਂ ਤੇ ਇੱਥੇ ਗੋਹਾ ਸੀਗਾ, ਤੂੜੀ ਤਾੜੀ ਜੋ ਕੁਝ ਉਹਨਾਂ ਨੂੰ ਪਾਉਂਦੇ ਰਹੇ ਆ, ਕਿਉਂਕਿ ਸਕੂਲ ਦੀ ਜਗ੍ਹਾ, ਕੱਲ੍ਹ ਸਕੂਲ ਖੁੱਲ੍ਹਣਾ, ਇਸ ਕਰਕੇ ਅਸੀਂ ਇਹ ਸਕੂਲ ਜਿਹੜਾ ਸਾਫ਼ ਕਰਨ ਆਏ ਸੀਗੇ ਕਿ ਸਕੂਲ ਜਿਹੜਾ ਸਾਫ਼ ਕਰ ਦਿੱਤਾ ਜਾਵੇ। ਕੱਲ੍ਹ ਬੱਚੇ ਸਾਡੇ ਪਾਸ ਆਉਣਗੇ ਤੇ ਉਹਨਾਂ ਨੂੰ ਵਧੀਆ ਲੱਗੂਗਾ।
ਪਰ ਸਰ, ਡੇ 1 ਤੋਂ ਤੁਸੀਂ ਗਰਾਊਂਡ ਜ਼ੀਰੋ ਤੋਂ ਕੰਮ ਕਰ ਰਹੇ, ਪਰ ਕੋਈ ਲੋਕ ਟਰੋਲ ਵੀ ਕਰਦੇ ਆ Socal Media ਤੇ।
<laughs> ਜਿਹੜੇ ਟਰੋਲ ਕਰਦੇ ਆ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਔਰ ਉਹ ਇਸੇ ਕੰਮ ਤੇ ਲੱਗੇ ਰਹਿਣ। ਹੋਰ ਉਹਨਾਂ ਕੋਲ ਕੰਮ ਹੈ ਨਹੀਂ, ਨਾ ਉਹਨਾਂ ਨੇ ਕੋਈ ਕੰਮ ਕਰਨਾ, ਉਹ ਲੱਗੇ ਰਹਿਣ ਇਸ ਕੰਮ ਤੇ ਜੀ, ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਦੇਖੋ, ਹਾਥੀ ਆਪਣੀ ਚਾਲੇ ਚੱਲਦਾ ਰਹਿੰਦਾ, ਅਸੀਂ ਤਾਂ ਆਪਣੀ ਮਸਤ ਚਾਲੇ ਚੱਲਦੇ ਹਾਂ ਔਰ ਆਪਣੀ ਚਾਲੇ ਚੱਲਦੇ ਰਹਾਂਗੇ। ਨਾ ਕਦੀ ਮੈਂ ਦੇਖਿਆ ਜੇ, ਨਾ ਮੈਂ ਕਦੀ ਕਿਸੇ ਦੇ ਕਮੈਂਟ ਕੀਤੇ ਜੇ, ਨਾ ਮੈਂ ਕਦੀ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ, ਨਾ ਕਦੀ ਮੈਂ ਕਦੀ ਵੀ ਮਤਲਬ ਮੇਰੇ ਪੇਜ ਦੇ ਉੱਤੇ ਤੁਸੀਂ ਵੇਖੋਗੇ, ਕਦੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ। ਬਸ ਮੈਂ ਆਪਣੀ ਐਕਟੀਵਿਟੀ ਜਿਹੜੀ ਉੱਤੇ ਪਾਉਣਾ। ਇਸ ਕਰਕੇ ਜਿਹੜੇ ਬੰਦੇ ਦਾ ਇਹ ਮਨ ਖੁਸ਼ ਹੁੰਦਾ, ਉਹ ਕਰ ਲੈਣ, ਕੀ ਇੱਥੇ ਕੀ ਫਰਕ ਪੈਂਦਾ ਕੋਈ ਆਪਾਂ ਨੂੰ।
ਗੰਦੀਆਂ ਗਾਲਾਂ ਵੀ ਵਿੱਚ ਕਰਦੇ ਆ।
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਹਾਰਾਜ ਨੇ ਗੰਦੀ ਜ਼ੁਬਾਨ ਦਿੱਤੀ ਆ, ਉਹ ਉਹਨਾਂ ਦੇ ਮੂੰਹੋਂ ਫੁੱਲ ਤੇ ਕਿਰਦੇ ਨਹੀਂ।
ਦੇਖ ਕੇ ਹਾਸਾ ਵੀ ਆਉਂਦਾ।
ਉਹਨਾਂ ਦੀ ਡਿਊਟੀ ਲੱਗੀ ਆ ਵੀ ਤੁਸੀਂ ਗੰਦ ਬੋਲਣਾ ਜਾ ਕੇ। ਉਹ ਕਈ ਨਾ ਕਿ ਗੰਦ ਵੀ ਬੋਲਣ ਵਾਲੇ ਹੈਗੇ, ਕਈ ਲੀਡਰ ਵੀ ਨੇ, ਕਈ ਦੂਜੇ ਵੀ ਆ, ਉਹ ਬੋਲਦੇ ਰਹਿੰਦੇ ਗੰਦ। ਚਲੋ ਉਹ ਵੇਖ ਕੇ ਵੈਸੇ ਹੱਸ ਪਈਦਾ ਵੀ ਕੰਮ ਤੇ ਇਹਨਾਂ ਕੋਲ ਹੈ ਨਹੀਂ, ਤੇ ਚਲੋ ਇਦਾਂ ਦੀਆਂ ਗੰਦੀਆਂ ਗਾਲਾਂ ਸਾਨੂੰ ਸਾਡੇ ਕੰਮ ਤੋਂ ਨਹੀਂ ਰੋਕ ਸਕਦੀਆਂ। ਟਰੋਲ ਟਰਾਲ ਤੇ ਕੁਛ ਵੀ ਨਹੀਂ। ਮੈਨੂੰ ਮੇਰੇ ਕੰਮ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ ਜੀ, ਜੋ ਮਰਜ਼ੀ ਕੋਈ ਕਹਿ ਦੇ। ਮੈਂ ਆਪਣਾ ਕੰਮ ਕਰਦਾ ਰਹਿੰਦਾ, ਇਮਾਨਦਾਰੀ ਨਾਲ ਆਪਣੇ ਕੰਮੇ ਲੱਗਾ ਰਹਿੰਦਾ। ਮੈਂ ਕਿਸੇ ਵੱਲ ਵੇਂਹਦਾ ਹੀ ਨਹੀਂ ਵੀ ਇਹ ਕੀ ਕਰਦੇ ਆ, ਕੀ ਨਹੀਂ ਕਰਦੇ। ਮੈਂ ਆਪਣੇ ਕੰਮ ਵੱਲ ਲੱਗਦਾ। ਔਰ ਤੁਸੀਂ ਦੇਖਿਆ ਕਿੰਨਾ ਲੋਕ ਪਿਆਰ ਕਰਦੇ ਆ। ਇਹ ਜੇ ਟਰੋਲ ਕਰਨ ਵਾਲੇ ਤਾਂ ਥੋੜ੍ਹੇ ਹੀ ਆ। ਕਿੰਨਾ ਦੇਖਿਆ ਤੁਸੀਂ, ਇੱਕ ਮਹੀਨੇ ਦੇ ਵਿੱਚ ਮੇਰੇ ਮਤਲਬ ਫੇਸਬੁੱਕ ਪੇਜ ਦੇ ਉੱਤੇ 20 ਮਿਲੀਅਨ ਵਿਊ ਸੀਗੇ। ਮਤਲਬ ਇੰਨੀ ਦੁਨੀਆ ਮਤਲਬ ਪਿਆਰ ਕਰਦੀ ਆ। ਉਹ ਪੰਜ ਸੱਤ ਜੇ ਵਿੱਚ ਕੋਈ ਗਾਲਾਂ ਵਾਲੇ, ਗੰਦੀ ਜ਼ਬਾਨ ਵਾਲੇ ਆ ਗਏ ਤਾਂ ਕੋਈ ਨਹੀਂ, ਕੱਢ ਲੈਣ ਦੋ ਉਹਨਾਂ ਨੂੰ। ਅਸੀਂ ਕੀ ਕੋਈ ਮਾੜਾ ਕੰਮ ਥੋੜ੍ਹਾ ਕਰਦੇ ਆ? ਤੂੜੀ ਚੁੱਕਦੇ ਆ ਆ ਕੇ, ਆ ਗਾਈਆਂ ਦਾ ਗੰਦ ਚੁੱਕਦੇ, ਕੋਈ ਮਾੜਾ ਕੰਮ ਹੈ? ਹੈਂ? ਕਈ ਪਤਾ ਕੀ ਕਹਿੰਦੇ ਆ, ਤੁਹਾਡੀ ਇਹ ਥੋੜ੍ਹੀ ਡਿਊਟੀ ਸੀ ਜੀ, ਹੋਰ ਡਿਊਟੀ ਕਿਹੜੀ ਆ? ਵੀ ਮੇਰੀ ਡਿਊਟੀ ਹੈ, ਮੈਂ ਏਸੀ ਕਮਰੇ 'ਚ ਬੈਠਾ ਤਾਂ ਮੈਂ ਆਇਆ ਤਾਂ ਮੇਰੇ ਵਰਕਰ ਆਏ ਸਾਰੇ ਆਮ ਆਦਮੀ ਪਾਰਟੀ ਦੇ।
ਪਰਿਵਾਰਕ ਮੈਂਬਰ ਵੀ ਨਾਲ।
ਸਾਰਾ ਪਰਿਵਾਰਕ ਮੈਂਬਰ, ਬੇਟੀ ਵੀ ਨਾਲ ਆ। ਜੇ ਮੈਂ ਆਇਆ ਤੇ ਵਰਕਰ ਵੀ ਆ ਗਏ। ਜੇ ਮੈਂ ਏਸੀ ਕਮਰੇ 'ਚ ਬੈਠਾ ਤੇ ਇਹਨਾਂ ਨੂੰ ਕੀ ਲੋੜ ਹੈ ਵਿਚਾਰਿਆਂ ਨੂੰ?
ਮੈਂ ਨਹੀਂ ਐਸੀ ਕੰਮ, ਹੁਣ ਵੀ ਵੇਖੋ ਕਿੰਨੇ ਪ੍ਰੋਗਰਾਮ ਆ ਦਿਹਾੜੀ ਦੇ ਉੱਤੇ ਆਪਾਂ ਜਾਣਾ। ਸੋ ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਆ ਸਰ, ਆਪਾਂ ਨੂੰ ਕੰਮ ਦੇ ਨਾਲ ਆ, ਹੋਰ ਆਪਾਂ ਨੂੰ ਕੋਈ ਪਰਵਾਹ ਨਹੀਂ।
ਤੁਸੀਂ ਅਮਰੀਕਾ 'ਚ ਰਹੇ, ਅਮਰੀਕਾ ਛੱਡ ਕੇ ਵੀ ਆਏ, ਪਰਿਵਾਰ ਅਮਰੀਕਾ 'ਚ। H1B ਜਿਹੜਾ ਵੀਜ਼ੇ ਦਾ ਬਹੁਤ ਜ਼ਿਆਦਾ ਫੀਸ ਵਧਾ ਦਿੱਤੀ, 1 ਲੱਖ ਡਾਲਰ ਕਰ ਦਿੱਤੀ, ਕਿਵੇਂ ਦੇਖਦੇ ਜੇ ਟਰੰਪ ਸਰਕਾਰ?
ਨਹੀਂ ਜੀ, ਉਹ ਮੈਨੂੰ ਲੱਗਦਾ ਕਿ ਟਰੰਪ ਦੀ ਪਾਲਿਸੀ ਆ ਕਿ ਮਤਲਬ ਅੱਗੇ ਤੋਂ ਮਤਲਬ ਜਿਹੜੇ ਘੱਟ ਤੋਂ ਘੱਟ ਇਮੀਗ੍ਰੇਸ਼ਨ ਜਿਹੜੇ ਉਹ ਦੇਸ਼ 'ਚ ਜਾਣ, ਉਹ ਫੀਸਾਂ ਫਾਸਾਂ ਵਧਾ ਕੇ ਸਿੱਧਾ ਸਿੱਧੇ ਢੰਗ ਨਾਲ ਉਹਦੀ ਕੋਸ਼ਿਸ਼ ਇਹ ਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਲੋਕ ਜਿਹੜੇ ਉਹਨੂੰ ਹਟ ਜਾਣ। 1 ਲੱਖ ਡਾਲਰ ਤੇ ਸਰ ਕਿੰਨੇ ਦੇਣੀ ਇੰਨੀ ਫੀਸ? ਕੋਈ ਦੇ ਸਕਦਾ? ਕੋਈ ਫੀਸ ਨਹੀਂ ਦਿੱਤੀ।
85 ਲੱਖ ਬਣਦਾ।
ਆ 85 ਲੱਖ ਇੰਡੀਆ ਦਾ ਬਣਦਾ, ਕਿਹੜਾ ਬੰਦਾ ਵੀਜ਼ੇ ਲਈ ਇੰਨੀ ਫੀਸ ਦਊਗਾ?
ਉਹਨਾਂ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਇਹ ਕਿਹਾ ਕਿ ਮੈਂ ਵੀ ਜਿਹੜੇ ਪ੍ਰਵਾਸੀ ਸੀ ਬਾਹਰ ਕੱਢਿਆ, ਤੁਸੀਂ ਵੀ ਜਿੰਨੇ ਪ੍ਰਵਾਸੀ ਬਾਹਰ
ਬਾਹਰ ਕੱਢੋ। ਮਤਲਬ ਜਿਹੜਾ ਦੇਖੋ, ਅਸੀਂ ਜਿੰਨੇ 85 ਲੱਖ ਲਾਉਣਾ, 85 ਲੱਖ ਦਾ ਤਾਂ ਇੱਥੇ ਜਿਹੜਾ ਮਰਜ਼ੀ ਕੰਮ ਹੋ ਸਕਦਾ।
ਆਪਣੇ ਦੇਸ਼ ਦੇ ਨੌਜਵਾਨਾਂ ਤੇ ਵੱਡਾ ਅਸਰ ਪਵੇਗਾ ਇਸ ਵੀਜ਼ੇ ਦਾ।
ਨਹੀਂ ਨਹੀਂ, ਬਿਲਕੁਲ ਪਊਗਾ।
ਕਿਉਂਕਿ IT ਦਾ
ਹਾਂ, ਪਊਗਾ, ਪਊਗਾ ਬਿਲਕੁਲ। ਪੜ੍ਹੇ ਲਿਖੇ ਬੱਚਿਆਂ ਲਈ ਰਸਤਾ ਬੰਦ ਕਰਤਾ, ਇੰਨਾ ਤਾਂ ਪੈਸੇ ਆਏ ਨਹੀਂ ਸਾਡੇ ਬੰਦਿਆਂ ਕੋਲ। ਇਸ ਕਰਕੇ ਗਲਤ ਹੈ ਟਰੰਪ ਦੀ ਜਿਹੜੀ ਇਹ ਮਤਲਬ ਫੀਸ ਇੰਨੀ ਵਧਾਉਣੀ ਜਿਹੜੀ, ਉਹ ਬਹੁਤ ਗਲਤ ਹੈ।
ਇਹਨਾਂ ਦਾ ਪੈਸਾ ਵਾਪਸ ਹੀ ਲੈਣਾ ਚਾਹੀਦਾ।
ਲੈਣਾ ਚਾਹੀਦਾ ਬਿਲਕੁਲ, ਟਰੰਪ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ। ਇਹ ਮਤਲਬ ਜਿਹੜਾ ਦੁਨੀਆ ਭਰ ਦੇ ਜਿਹੜੇ ਮਿਹਨਤੀ ਪੜ੍ਹੇ ਲਿਖੇ ਲੋਕ ਆ, ਜਿਹੜੇ H1 ਵੀਜ਼ੇ ਦੇ ਰਾਹੀਂ ਜਾਂਦੇ ਸੀਗੇ, ਉਹਨਾਂ ਦੇ ਰਾਹ ਦੇ ਵਿੱਚ ਇੱਕ ਬੜੀ ਵੱਡੀ ਉਹਨਾਂ ਨੇ ਰੁਕਾਵਟ ਖੜ੍ਹੀ ਕੀਤੀ।
ਦਰਸ਼ਕਾਂ ਨੂੰ ਦੱਸ ਦਿਓ ਕਿ H1B visa ਹੈ ਕੀ, ਕਿਉਂਕਿ ਤੁਸੀਂ ਤੇ ਸਾਰਾ ਅਮਰੀਕਾ ਵਿੱਚ ਹੀ ਰਹੇ।
ਨਹੀਂ ਨਹੀਂ, ਇਹ ਦੇਖੋ, H1 visa ਜਿਹੜਾ ਆ, ਜ਼ਿਆਦਾਤਰ ਮਤਲਬ ਉਹਨਾਂ ਲੋਕਾਂ ਨੂੰ ਮਿਲਦਾ ਜਿਹੜੇ ਸਟੱਡੀ ਕਰਕੇ ਜਾਂਦੇ ਆ। ਬੜਾ ਲੰਬਾ ਚੌੜਾ ਉਹਦਾ ਟੈਸਟ ਹੁੰਦਾ, ਜਿਹੜੇ ਐਜੂਕੇਸ਼ਨ ਲਈ ਵੀ ਜਾਂਦੇ ਆ ਜਾਂ ਜੌਬਾਂ ਲਈ ਜਾਂਦੇ ਆ। ਅਲਟੀਮੇਟਲੀ ਤੇ ਮੁੜ ਕੇ ਲੋਕਾਂ ਨੇ ਜੌਬਾਂ ਕਰਨੀਆਂ ਹੁੰਦੀਆਂ। ਸੋ ਇਸ ਵੀਜ਼ੇ ਦੇ ਰਾਹੀਂ ਪਹਿਲਾਂ ਬਹੁਤ ਲੋਕ ਜਾਂਦੇ ਸੀ, ਕਾਨੂੰਨੀ ਤੌਰ ਤੇ ਵੀਜ਼ਾ ਬੜਾ ਵਧੀਆ ਸੀਗਾ, ਪਰ ਹੁਣ ਉਹਨਾਂ ਨੇ ਇਹਦੀ ਫੀਸ ਵਧਾਤੀ ਆ ਕਿ ਲੋਕ ਆਉਣ ਨਾ, ਇੰਨੀ ਫੀਸ ਨਾ ਭਰ ਸਕਣ। ਸੋ ਮੈਂ ਨਹੀਂ ਸਮਝਦਾ ਕਿ ਸਹੀ ਕੰਮ ਕੀਤਾ ਟਰੰਪ ਨੇ, ਗਲਤ ਕੰਮ ਕੀਤਾ।
ਸਾਹਿਬ, ਅੱਜ ਸਵੇਰ ਤੋਂ ਹੀ ਸਫਾਈ ਮੁਹਿੰਮ।